ਜੋ ਬਲਾਸਟ ਜੋ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਦੇਰ ਰਾਤ ਨੂੰ ਬਲਾਸਟ ਹੁੰਦਾ, ਬਲਾਸਟ ਤੋਂ ਬਾਅਦ ਤੁਸੀਂ ਦੇਖ
ਗੇਟ ਤੋਂ ਬਾਹਰ, ਗੇਟ ਦੇ ਅੰਦਰ ਵੜਨ ਆਂਗੇ ਤੇ
ਹੈਪੀ ਹੈਪੀ
ਡਰ ਗਏ ਸਾਰੇ।
ਤੁਹਾਡਾ ਗਨਮੈਨ ਦੂਜਾ ਕਿੱਥੇ ਆ?
ਆਇਆ ਤੂੰ ਵੀ ਆ ਜਾ, ਇੱਥੇ ਖੜੇ ਹੋ ਜਾਓ
ਫਿਰ ਬਾਅਦ ਚੋਂ ਇੱਥੋਂ ਇਹ ਢਾਬੇ ਤੋਂ ਬੰਦੇ ਲੋਕ ਆਏ, ਇਕੱਠੇ ਹੋ ਕੇ, ਕਹਿੰਦੇ ਬਲਾਸਟ ਹੋ ਗਿਆ। ਬਾਹਰ ਦੇਖਿਆ ਤੇ ਕੱਚ ਟੁੱਟ ਰਿਹਾ ਸਾਰਾ। ਹੁਣ ਤੁਸੀਂ ਦੇਖੋ ਕਿ ਵੀ ਆਹ ਪਾਰਟੀਸ਼ਨ ਸੀਗੀ, ਦਰਵਾਜ਼ਾ ਸਾਰਾ ਟੁੱਟ ਗਿਆ, ਦਸ ਫੁੱਟ ਅੱਗੇ ਗਿਆ ਬਲਾਸਟ। ਫਿਰ ਕਾਰ ਕਾਰ ਦਾ ਵੀ ਖੜੀ ਕਾਰ ਦੇ ਵਿੱਚੋਂ ਸਾਰੀ ਡੈਮੇਜ ਹੋ ਗਈ, ਸਾਰੀ ਜਿਹੜੀ ਹੈਗੀ ਆ ਫਿਟਿੰਗ ਜਿਹੜੀਆਂ ਹੁੰਦੀਆਂ ਉਹ ਡੈਮੇਜ ਹੋ ਗਈਆਂ, ਫੋਟੋਆਂ ਗਿਰ ਗਈਆਂ। ਉਹਨੇ ਖਾਣੇ ਵਾਲਾ ਕਮਰਾ ਕਾਫੀ ਦੂਰ ਹੈ, ਉਹਦੇ ਵੀ ਸ਼ੀਸ਼ੇ ਟੁੱਟ ਗਏ।
ਕਹਿੰਦੇ ਸਰ, ਇਹ ਘਰ ਦੇ ਵਿੱਚ ਕੌਣ ਕੌਣ ਸੀ ਤੁਹਾਡੇ ਤੋਂ ਇਲਾਵਾ?
ਮੈਂ ਸੀ, ਮੇਰੀ ਸਿਸਟਰ ਹੈ, ਭਾਂਜੀ ਹੈ, ਉਹਦੀ ਬੱਚੀ ਹੈ, ਹੋਰ ਕੰਮ ਕਰਨ ਵਾਲੇ ਹੈਗੇ।
ਅੱਛਾ, ਇੱਕ ਧਮਾਕਾ ਹੁੰਦਾ ਹੈ, ਉਸ ਆਪਾਂ ਤੁਹਾਡੇ ਗਨਮੈਨ ਨਾਲ ਗੱਲ ਕੀਤੀ, ਕਹਿੰਦੇ ਇੱਕੋ ਦਮ ਜਦੋਂ ਮੈਂ ਬਾਹਰ ਆ ਕੇ ਦੇਖਦਾ ਤਾਂ ਪੂਰਾ ਧੂੰਆਂ ਧੂੰਆਂ ਹੋ ਜਾਂਦਾ।
ਮੈਂ ਲੇਟ ਲੇਟ ਉੱਠਿਆ, ਮੈਂ ਕਹਾਂ ਫਿਰ ਪਹਿਲਾਂ ਸਿਸਟਰ ਉੱਠੀ, ਉਹਨਾਂ ਨੇ ਜਗਾਇਆ ਤੇ ਮੁੰਡਾ ਸੌਰਵ ਹੈ, ਉਹਨੇ ਫਿਰ ਨੌਕ ਕੀਤਾ, ਕਹਿੰਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ। ਬਾਹਰ ਆ ਕੇ ਦੇਖਿਆ ਤਾਂ
ਕਹਿੰਦੇ ਸਰ, ਘਰ ਦੇ ਬਾਹਰ ਚਾਰੋਂ ਪਾਸੇ ਅਹ, ਕੈਮਰੇ ਲੱਗੇ ਹੋਏ ਨੇ, ਕਿਆ ਕੈਮਰੇ ਦੇ ਵਿੱਚ ਆਇਆ?
ਉਹ ਖੰਗਾਲ ਰਹੇ ਆ, ਐਸਪੀ ਹੈੱਡਕੁਆਟਰ ਵੀ ਆਏ ਲੱਗੇ।
ਤੁਸੀਂ ਕਦੋਂ ਦੇ- ਕੋਈ ਹੋਇਆ ਇਸ ਬਾਰੇ, ਤੁਸੀਂ ਇਸ ਬਾਰੇ ਕੈਮਰੇ ਦੇ ਵਿੱਚ ਦੇਖਿਆ ਵੀ ਕਿੰਨੇ ਨੌਜਵਾਨ ਕਿੱਦਾਂ ਆਏ ਹੈਗੇ?
ਨਹੀਂ, ਹਾਲੇ ਮੈਂ ਕੁਛ
ਕੋਈ ਪਹਿਲੇ ਕੋਈ ਤੁਹਾਨੂੰ ਧਮਕੀ ਜਾਂ ਕੋਈ ਏਦਾਂ ਦੀ ਕੋਈ?
ਨਹੀਂ, ਇਸ ਤਰ੍ਹਾਂ ਦਾ ਕੋਈ ਰਾਈਟਿੰਗ ਤਾਂ ਨਹੀਂ ਹੈ। ਬਾਕੀ ਥ੍ਰੈਟ ਪਰਸੈਪਸ਼ਨ ਦਾ ਪੁਲਿਸ ਨੇ ਦੇਖਣਾ ਹੁੰਦਾ ਕਿੰਨਾ ਕੁ ਮੁਤਾਬਿਕ ਹੈ।
ਨਹੀਂ ਕਦੀ ਆਇਆ ਇਸ ਬਾਰੇ? ਕਦੀ ਇਸ ਬਾਰੇ ਆਇਆ?
ਭਾਈ ਸਾਹਿਬ, ਇਹ ਤਾਂ ਹੁਣ ਪੁਲਿਸ ਨੇ ਦੇਖਣਾ ਹੁੰਦਾ ਥ੍ਰੈਟ ਪਰਸੈਪਸ਼ਨ ਜਿਹੜਾ ਹੈਗਾ।
ਪਹਿਲੇ ਵੀ ਕੁਝ ਦਿਨ ਪਹਿਲੇ ਗ੍ਰਨੇਡ ਹਮਲੇ ਹੋਏ ਹੈ ਜਲੰਧਰ ਦਿਹਾਤੀ ਦੇ ਵਿੱਚ। ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਹੈ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨੁਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣਗੇ?
ਔਰ ਚੰਦ ਕਦਮਾਂ ਦੀ ਦੂਰੀ ਤੇ ਪੁਲਿਸ ਥਾਣਾ ਹੈ, ਤਦ ਵੀ ਕੋਈ ਡਰ ਖੌਫ ਨਹੀਂ ਜਿਹੜੇ।
ਇਹ ਜਿਹੜੇ ਲੋਕ, ਕਿਉਂਕਿ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਬਚਾਇਆ।
ਇਹ ਤੁਸੀਂ ਜਿਹੜਾ ਬਲਾਸਟ ਹੋਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਬਲਾਸਟ ਹੋਇਆ, ਇਹਨੂੰ ਸਿੱਧਾ ਸਿੱਧਾ ਭਾਜਪਾ ਨੂੰ ਡਰਾਉਣ ਦਾ ਮਤਲਬ ਹੈ ਕਿ ਜਾਂ ਜਿਹੜਾ ਬਿੱਲ ਆਇਆ ਵਾ, ਜਿਹੜਾ ਬਿੱਲ ਦੀ?
ਭਾਰਤੀ ਜਨਤਾ ਪਾਰਟੀ ਡਰਨ ਵਾਲੀ ਨਹੀਂ ਹੈ, ਨਾ ਇਦਾਂ ਦੀਆਂ ਕੋਈ ਕੁਰਬਾਨੀਆਂ ਦੇਣ ਨੂੰ ਤੋਂ ਪਿੱਛੇ ਭੱਜਦੀ ਹੈ।
ਜੀ।
ਅਗਰ ਪੰਜਾਬ ਨੂੰ ਬਚਾਉਣ ਦੇ ਲਈ ਜਿੰਨੀਆਂ ਕੁਰਬਾਨੀਆਂ ਜ਼ਰੂਰਤ ਪਏ, ਪੂਰੀ ਪਾਰਟੀ ਤਿਆਰ ਹੈ। ਪਰ ਇਦਾਂ ਦੇ ਲੋਕਾਂ ਦੇ ਜਿਹੜੇ ਸੀਨੀਅਰ ਜਿਨ੍ਹਾਂ ਨੇ ਪੰਜਾਬ ਨੂੰ ਚਲਾਇਆ ਹੋਵੇ, ਅੱਜ ਉਹਨਾਂ ਦੇ ਘਰ ਦਾ ਹਮਲੇ ਹੋਣ, ਪਰ ਮੈਨੂੰ ਲੱਗਦਾ ਕਿ ਪੰਜਾਬ ਕਿਤੇ ਸੇਫ ਹੋਏਗਾ?
ਹਜੇ ਤੱਕ ਪੁਲ- ਪੁਲਿਸ।
ਨਹੀਂ ਸ਼ੀਤਲ ਭਾਜੀ, ਇੱਕ ਦੋ ਗੱਲਾਂ ਆ। ਇੱਕ ਤਾਂ ਵਕਫ ਬਿੱਲ ਜਿਹੜਾ ਆਇਆ ਉਹਨੂੰ ਲੈ ਕੇ, ਜਾਂ ਫਿਰ ਜਿਹੜਾ ਖਾਲਿਸਤਾਨ ਦਾ ਮੂਵਮੈਂਟ ਚੱਲਦਾ ਪਿਆ ਉਹਨੂੰ ਲੈ ਕੇ ਆ।
ਨਹੀਂ, ਉਹ ਤੇ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਹੈ। ਉਹ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਵਕਫ ਬੋਰਡ ਦਾ ਬਿੱਲ, ਤੁਸੀਂ ਦੇਖੋ ਪੂਰੇ ਦੇਸ਼ ਦੇ ਵਿੱਚ ਜਿੱਥੇ ਮੁਸਲਿਮ ਉਹ ਵੀ ਉਹਨਾਂ ਦੇ ਹੱਕ ਦਾ ਨਾਰਾ ਲਗਾ ਰਹੇ ਆ। ਵਿੱਚ ਇਹ ਜਿਹੜੇ ਅਮੀਰ ਲੋਕ ਸੀ, ਜਿਹੜੇ ਜਿਨ੍ਹਾਂ ਨੇ ਵਕਫ ਨੂੰ ਆਪਣੇ ਕਬਜ਼ੇ 'ਚ ਕੀਤਾ ਸੀ, ਅੱਜ ਉਹਨਾਂ ਨੂੰ ਖਤਰਾ ਹੈ।
ਗਰੀਬ ਦੇ ਲਈ ਬਹੁਤ ਬੈਨੀਫਿਟ ਬਿੱਲ ਆ, ਮੈਨੂੰ ਲੱਗਦਾ ਬਿੱਲ ਦਾ ਚੱਕਰ ਨਹੀਂ ਹੈ।
ਤੁਸੀਂ ਤੁਸੀਂ ਚਾਰ ਤੋਂ ਪੰਜ ਪੰਜ ਸੱਤ ਕਿਲੋਮੀਟਰ ਚੱਲ ਕੇ ਆਏ ਹੋ, ਹੁਣ ਤੁਹਾਨੂੰ ਆਉਣ 'ਚ ਬਹੁਤ ਟਾਈਮ ਨਹੀਂ ਲੱਗਾ। ਫੋਰੈਂਸਿਕ ਜਾਂਚ ਟੀਮ ਮੌਕੇ ਤੇ ਨਹੀਂ ਪਹੁੰਚੀ, ਪੁਲਿਸ ਕਮਿਸ਼ਨਰ ਮੌਕੇ ਤੇ ਨਹੀਂ ਪਹੁੰਚਿਆ।
ਪੁਲਿਸ ਪੁਲਿਸ ਦੀ ਨਾਕਾਮੀ ਹੈ।
ਜੀ,
ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਲਾਅ ਐਂਡ ਆਰਡਰ ਹੈ, ਇਹਨਾਂ ਦੇ ਕੰਟਰੋਲ 'ਚ ਨਹੀਂ ਹੈ। ਪੰਜਾਬ ਦੇ ਲੋਕ ਦੇਖ ਰਹੇ ਆ, ਪਰ ਪੰਜਾਬ ਦੇ ਲੋਕਾਂ ਦਾ ਜਵਾਬ ਦੇ।
ਇੱਕ ਪਾਸੇ ਤਾਂ ਬਹੁਤ ਵੱਡਾ ਵੱਡਾ ਖਰਚਾ, ਇੱਕ ਬਹੁਤ ਵੱਡਾ ਵੱਡਾ ਖਰਚਾ ਜਿਹੜਾ ਕੀਤਾ ਗਿਆ, ਨਵੀਆਂ ਨਵੀਆਂ ਗੱਡੀਆਂ ਨਾਲ ਲੈ ਕੇ ਦਿੱਤੀਆਂ, ਹਾਈਜੈਕ ਪੁਲਿਸ ਦੇ ਨਾਰਾ ਲਗਾ ਰਹੀ ਆ, ਉਹ ਹਾਈਜੈਕ ਕਿੱਥੇ ਆਏ?
ਇੱਕ ਸਵਾਲ ਹੋਰ ਹੈ, ਗੋਲੀਆਂ ਪਹਿਲਾਂ ਗੋਲੀਆਂ ਚੱਲਦੀਆਂ ਸੀਗੀਆਂ ਔਰ
ਹਾਈਜੈਕ ਕਿੱਥੇ ਹਾਈਜੈਕ ਉਹ ਜਿਹੜਾ ਮੁੱਦਾ?
ਕਿਤੇ ਕੁਛ ਨਹੀਂ, ਤੁਸੀਂ ਕੁਛ ਸੌ ਕਦਮ ਦੂਰ ਥਾਣਾ ਹੈ ਪੁਲਿਸ ਤੇ ਮੰਤਰੀ ਸਾਹਿਬ ਸਾਡੇ ਜਿਹੜੇ ਨਹੀਂ ਪੂਰਵ ਸੇਫ ਹੈਗੇ ਆ, ਆਮ ਨਾਗਰਿਕ ਕਿੱਥੋਂ ਸੇਫ?
ਪਹਿਲਾਂ ਗੋਲੀਆਂ ਚੱਲਦੀਆਂ ਸੀ ਤੇ ਲੋਕਾਂ 'ਚ ਖੌਫ ਸੀ, ਹੁਣ ਗ੍ਰੇਨੇਡ ਅਟੈਕ ਹੋਣ ਲੱਗ ਪਏ। ਕਿੱਥੋਂ ਤੁਹਾਨੂੰ ਲੱਗ ਰਿਹਾ ਕਿ ਅਸਲਾ ਐਂਟਰ ਹੋ ਰਿਹਾ?
ਇਹ ਆਉਣ ਵਾਲੇ ਇਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਇਹਨੂੰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਪਏਗਾ। ਪੁਲਿਸ ਨੂੰ ਆਪਣੀ ਜਿਹੜੀ ਇਹ ਨਲਾਇਕੀ ਹੈ, ਇਹ ਪੁਲਿਸ ਨੂੰ ਮੰਨਣੀ ਪਏਗੀ, ਇਹ ਨਲਾਇਕੀ ਹੈ ਪੁਲਿਸ।
ਤੁਸੀਂ ਨਸ਼ੇ ਦੇ ਵਿਰੁੱਧ ਕੰਮ ਸ਼ੁਰੂ ਕੀਤਾ ਸੀ ਤੇ ਪੁਲਿਸ ਨਸ਼ੇ ਦੇ ਖਿਲਾਫ ਸ਼ੁਰੂ ਹੋ ਗਈ ਤੇ ਅੱਜ।
ਬਿਲਕੁਲ ਕਾਲੀਆ ਜੀ ਨਾਲ ਹੈ, ਕਾਲੀਆ ਜੀ ਨੇ ਵੀ ਨਸ਼ੇ ਦੇ ਵਿਰੁੱਧ ਹੈ। ਉਸ ਤੋਂ ਬਾਅਦ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਨੂੰ ਦੇ ਉੱਤੇ ਜੋ ਪੰਜਾਬ 'ਚ ਹਾਲਾਤ ਬਣਿਆ ਪਿਛਲੇ ਦਿਨੀ ਫਿਲੌਰ ਦੇ ਵਿੱਚ, ਮੈਨੂੰ ਲੱਗਦਾ ਕਿ ਉੱਦਾਂ ਦੇ ਹਾਲਾਤ ਪੰਜਾਬ ਦੇ ਬਣਨੇ ਚੰਗੇ ਨਹੀਂ।
ਜੀ, ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ ਜਿਹੜੀ ਹੈ।
ਸਰ, ਕਿੰਨਾ ਦਾ ਘਰ ਹੈਗਾ ਵਾ?
ਇਹ ਸ਼੍ਰੀ ਮਨੋਰੰਜਨ ਕਾਲੀਆ ਜੀ ਦਾ ਘਰ ਹੈ ਇਹ।
ਸਰ, ਘਰ ਦੇ ਵਿੱਚ ਹੈਗੇ, ਧਮਾਕਾ ਕਿਸ ਗੱਲ ਦਾ ਹੋਇਆ?
ਉਹਨਾਂ ਦਾ ਹਾਂ, ਘਰ ਦੇ ਵਿੱਚ ਰਿਹਾਇਸ਼ ਹੈ ਉਹਨਾਂ ਦੀ, ਹਾਂ, ਉਹਨਾਂ ਦੀ ਰਿਹਾਇਸ਼ ਹੈ ਇੱਥੇ ਜੀ।
ਤੇ ਜੋ ਹੈ ਧਮਾਕਾ ਹੁੰਦਾ ਹੈ, ਧਮਾਕੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਜਿਹੜੇ ਲੱਗੇ ਸੀ ਉਹ ਦੂਰ ਦੂਰ ਤੱਕ ਜਿਹੜੇ ਦਰਵਾਜ਼ੇ ਲੱਗੇ ਸੀ ਉਹ ਤੋੜ ਦਿੱਤੇ ਗਏ। ਮੌਕੇ ਤੇ ਏਡੀਸੀਪੀ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ, ਵੱਡੀ ਖਬਰ ਕਿਹੜੀ ਹੈ, ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੋ ਗਿਆ। ਕੈਮਰੇ ਦੇ ਵਿੱਚ ਦੇਖ ਰਹੇ ਜਾ ਰਿਹਾ ਕਿ ਕਿੰਨੇ ਨੌਜਵਾਨ ਆਉਂਦੇ ਨੇ ਇਹਨਾਂ ਦੇ ਵਿੱਚ, ਜਿਹਦੇ ਵਿੱਚ ਤੁਸੀਂ ਦੇਖ ਲਓ ਇਸ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਦੇਖੋ ਕਿਵੇਂ ਖੱਡਾ ਹੋਇਆ ਪਿਆ। ਖੱਡੇ ਦੇ ਜੋ ਬਲਾਸਟ ਹੋਣ ਤੋਂ ਬਾਅਦ ਗੱਡੀਆਂ ਦੇ ਜੋ ਗੱਡੀਆਂ ਦੇ ਸ਼ੀਸ਼ੇ ਜੋ ਹੈ ਟੁੱਟੇ ਹੋਏ ਨੇ। ਘਰ ਦੀ ਕਿਚਨ ਜੋ ਹੈ ਤੁਸੀਂ ਦੇਖ ਰਹੇ ਹੋ, ਕਿਚਨ ਦੇ ਵਿੱਚ ਵੀ ਇੱਕ ਧਮਾਕਾ ਹੁੰਦਾ ਦੂਰ ਦੂਰ ਤੱਕ ਜਿਹੜਾ ਘਰ ਦੇ ਦਰਵਾਜ਼ੇ ਟੁੱਟ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਮਨੋਰੰਜਨ ਕਾਲੀਆ ਦੇ ਘਰ ਬਲਾਸਟ ਹੁੰਦਾ ਹੈ। ਬਲਾਸਟ ਤੋਂ ਬਾਅਦ ਦੀ ਤਸਵੀਰਾਂ, ਬਲਾਸਟ ਦਾ ਕਾਰਨ ਨਹੀਂ ਪਤਾ ਲੱਗਿਆ, ਕਿੰਨੇ ਜਾਣੇ ਕਿੰਨੇ ਜਾਣੇ ਸੀ, ਕੀ ਨੁਕਸਾਨ ਸੀ, ਇਸ ਬਾਰੇ ਅਸੀਂ ਏਡੀਸੀਪੀ ਦੇ ਨਾਲ ਵੀ ਗੱਲਬਾਤ ਕਰਾਂਗੇ।
ਕਾਰਨ ਪਤਾ ਨਹੀਂ ਚੱਲ ਰਿਹਾ। ਹੋਈ ਹੈ। ਦੱਸ ਕਿ ਧਮਾਕਾ ਕਾਫੀ ਜ਼ੋਰਦਾਰ ਸੀਗਾ ਔਰ ਉਸ ਤੋਂ ਬਾਅਦ ਕਾਫੀ ਜਿਹੜੀ ਬੀਜੇਪੀ ਲੀਡਰਸ਼ਿਪ ਹੈ ਸੋ ਮੌਕੇ ਤੋਂ ਹੁਣ ਪਹੁੰਚ ਰਹੀ ਹੈ। ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਟਾਈਮ ਥਾਣਾ ਤਿੰਨ ਦੇ ਬਿਲਕੁਲ ਨਾਲ ਜਿਹੜਾ ਕਿ ਬੀਜੇਪੀ ਦੇ ਸੀਨੀਅਰ ਨੇਤਾ ਜਿਹੜੇ ਕਿ।
ਔਰ ਜਿਹੜਾ ਦੇਖ ਸਕਦੇ ਭਾਜਪਾ ਦੇ ਸੀਨੀਅਰ ਆਗੂ।